ਇਹ ਨੰਬਰ ਜਿਹੜਾ ਵੀ ਲੈਣਾਗਾ ਤੁਸੀਂ ਲੈ ਸਕਦੇ ਹੋ। ਕਈ ਵਾਰ ਕਿਸੇ ਨੂੰ ਲੋੜ ਹੁੰਦੀ ਹੈ, ਕਿਉਂਕਿ ਫੈਂਸੀ ਨੰਬਰ ਅੱਜ ਕੱਲ੍ਹ ਜ਼ਿਆਦਾ ਪਸੰਦ ਕਰਦੇ ਨੇ ਆਪਣੀ ਪਸੰਦ ਦੇ, ਕਿਉਂਕਿ ਉਹ ਬੋਲਣ ਦੇ ਵਿੱਚ ਸੌਖੇ ਹੁੰਦੇ ਨੇ ਜਾਂ ਫਿਰ ਉਹ ਦੇਖਣ ਦੇ ਵਿੱਚ ਥੋੜਾ ਪ੍ਰਭਾਵ ਪੈਂਦਾਗਾ। ਤਾਂ ਫ੍ਰੀ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਨੂੰ ਵਰਤ ਕੇ ਜਿਹੜਾ ਆਪਾਂ ਫ੍ਰੀ ਦੇ ਵਿੱਚ V I P number ਲੈ ਸਕਦੇ ਹਾਂ। ਤਾਂ ਵੀਡੀਓ ਨੂੰ ਆਖਿਰ ਤੱਕ ਦੇਖਿਓ ਤੇ ਚੱਲਦੇ ਹਾਂ ਫੋਨ ਦੀ ਸਕਰੀਨ ਤੇ, ਦਿਖਾਉਣੇ ਆ ਕਿਹੜੇ ਤਰੀਕੇ ਦੇ ਨਾਲ ਤੁਹਾਨੂੰ ਫ੍ਰੀ ਦੇ ਵਿੱਚ V I P number ਮਿਲਣਾ। ਤਾਂ ਨੰਬਰ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਜਾਣਾ ਪਊ Jio app ਦੇ ਵਿੱਚ। ਜਿਨ੍ਹਾਂ ਕੋਲ Jio app ਨਹੀਂ ਹੈਗੀ ਤਾਂ ਉਹ ਆਪਣੀ Jio app ਆ ਜਿਹੜੀ Play Store ਤੋਂ ਡਾਊਨਲੋਡ ਕਰ ਲੈਣ। ਤਾਂ ਨੀਚੇ ਮੀਨੂ ਦੀ ਆਪਸ਼ਨ ਆਪਣੇ ਕੋਲ ਸ਼ੋ ਹੋਣ ਲੱਗੀ। ਆਪਾਂ Jio app ਖੋਲੀਏ ਤਾਂ ਮੀਨੂ ਦੇ ਵਿੱਚ ਜਾਵਾਂਗੇ। ਮੀਨੂ ਦੇ ਵਿੱਚ ਜਾਣ ਤੋਂ ਬਾਅਦ ਅਗਲੀ ਆਪਸ਼ਨ ਹੈਗੀ ਹੈ ਜਿਹੜੀ ਆਪਣੇ ਕੋਲ ਲੱਭਣੀ ਹੈਗੀ ਚੁਆਇਸ ਨੰਬਰ। ਚੁਆਇਸ ਨੰਬਰ ਦੇ ਉੱਤੇ ਆਪਾਂ ਓਕੇ ਕਰ ਦਾਂਗੇ ਤਾਂ ਆਪਣੇ ਕੋਲ ਅਗਲਾ ਜਿਹੜਾ ਸੈਕਸ਼ਨ ਆ, ਅਗਲੀ ਆਪਸ਼ਨ ਆ ਜਿਹੜੀ ਉਹ ਖੁੱਲ ਜਾਣੀ ਆ। ਤਾਂ ਥੋੜੀ ਜਿਹੀ ਪ੍ਰੋਸੈਸਿੰਗ ਤੋਂ ਬਾਅਦ ਇਹ ਤੋਂ ਬਾਅਦ ਆਪਾਂ ਸਿਲੈਕਟ ਕਰਨਾਗਾ let's book it ਨਾਓ। ਆ ਨੀਲੇ ਕਲਰ ਦੀ ਜਿਹੜੀ ਆਪਸ਼ਨ ਆ let's book it ਨਾਓ, ਇਹਦੇ ਤੇ ਕਰਨ ਤੋਂ ਬਾਅਦ ਆਪਾਂ ਇੱਥੇ ਨੰਬਰ ਭਰਨੇ ਨੇ ਪੰਜ। ਪੰਜ ਵੀ ਭਰ ਸਕਦੇ ਹਾਂ, ਚਾਰ ਵੀ ਭਰ ਸਕਦੇ ਹਾਂ, ਜਿਹੜੇ ਆਪਣੇ ਪਸੰਦ ਦੇ ਨੇ, ਜਿਹੜੇ ਆਪਾਂ ਨੂੰ ਨੰਬਰ ਦੇ ਵਿੱਚ ਚਾਹੀਦੇ ਨੇ। ਤਾਂ ਆਪਾਂ ਤੁਹਾਡੇ ਸਾਹਮਣੇ ਉਹ ਨੰਬਰ ਭਰਿਆ। ਨੰਬਰ ਭਰਨ ਤੋਂ ਬਾਅਦ ਸ਼ੋ ਅਵੇਲੇਬਲ ਨੰਬਰਸ ਇਹਦੇ ਉੱਤੇ ਕਰ ਦਾਂਗੇ। ਦੇਖੋ, ਇਸ ਰਿਲੇਟਡ ਇੱਕੋ ਹੀ ਨੰਬਰ ਆ ਜਿਹੜਾ ਉਨਾਹਠ ਗਿਆਰਾਂ ਜਿਹੜਾ ਆਪਾਂ ਭਰਿਆ ਸੀ, ਉਹਦੇ ਰਿਲੇਟਡ ਇੱਕੋ ਹੀ ਨੰਬਰ ਸ਼ੋ ਕੀਤਾਗਾ ਆਪਣੇ ਕੋਲ। ਜੇ ਆਪਾਂ ਨੂੰ ਹੋਰ ਚਾਹੀਦਾ ਵੀ ਹੋਰ ਨੰਬਰ ਜਿਹੜੇ ਹੋਣ, ਤਾਂ ਆਪਾਂ ਇੱਥੇ ਚਾਰ ਤੋਂ ਪੰਜ ਅੱਖਰ ਜਿਹੜੇ ਵੀ ਆਪਾਂ ਨੂੰ ਪਸੰਦੀਦਾ, ਜਿਹੜੇ ਪਸੰਦ ਦੇ ਲੱਗਦੇ ਨੇ, ਤਾਂ ਆਪਾਂ ਉਹ ਇੱਥੇ ਭਰ ਕੇ ਸ਼ੋ ਅਵੇਲੇਬਲ ਨੰਬਰ ਤੇ ਫੇਰ ਕਰਾਂਗੇ। ਦੇਖੋ, ਆਪਣੇ ਕੋਲ ਜਿੰਨੇ ਵੀ ਜ਼ੀਰੋ ਵਾਲੇ ਅਵੇਲੇਬਲ ਹੋਏ ਆ, ਜਿਹੜਾ ਵੀ ਆਪਾਂ ਅੰਕ ਭਰੇ ਸੀ ਤਾਂ ਉਹਨਾਂ।